ਸਰ, ਕੀ ਮਾਮਲਾ ਇੱਕ ਵਿਅਕਤੀ ਦੇ ਗੋਲੀ ਲੱਗਣ ਦੇ ਨਾਲ ਉਹਦੀ ਜਿਹੜੀ ਮੌਤ ਹੋਈ?
ਇੱਕ ਸਾਡੇ ਪਾਸ ਮਦਈ ਦੀਪਿੰਦਰ ਸਿੰਘ ਨੇ ਬਿਆਨ ਲਿਖਾਇਆ ਕਿ ਮੇਰੇ ਪਿਤਾ ਨੇ ਪੀਜੀ ਵਿੱਚ ਗੋਲੀ ਮਾਰ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ, ਠੀਕ ਆ। ਉਹਦੇ ਸੰਬੰਧ 'ਚ ਅਸੀਂ ਜਾ ਕੇ ਮੌਕਾ 'ਤੇ ਸਰਚ ਕੀਤੀ ਕਮਰੇ ਦੀ, ਉਹਦੇ ਵਿੱਚ ਸੁਸਾਈਡ ਨੋਟ ਸੀ ਔਰ ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤਿੰਨ ਅੱਠ ਅਧੀਨ ਧਾਰਾ ਇੱਕ ਸੌ ਅੱਠ ਬੀ ਐਨ ਐਸ ਹੈ ਥਾਣਾ ਦੁੱਗਰੀ ਲੁਧਿਆਣਾ ਬਰਖਲਾਫ ਪਰਮਜੀਤ ਕੌਰ ਉਰਫ ਬੱਗੋ, ਪਤਨੀ ਲੇਟ ਮੇਜਰ ਸਿੰਘ, ਵਾਸੀ ਪਿੰਡ ਘਰਾਚੋਂ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ, ਜੋਤੀ ਪਤਨੀ ਲੇਟ ਚਮਕੌਰ ਸਿੰਘ ਉਸ ਦੀ ਬਹੂ ਤੇ ਉਸ ਦੀ ਦੋਹਤੀ ਨਵਜੋਤ ਕੌਰ ਤੇ ਦਰਜ ਕੀਤਾ।
ਸਰ, ਕੀ ਮਾਮਲਾ, ਰੀਜ਼ਨ ਪਤਾ ਲੱਗਿਆ ਕੀ ਸੀਗਾ?
ਇਹ ਪਰਮਜੀਤ ਕੌਰ ਸੀ, ਇਹਨੇ ਉਹਦੇ ਨਾਲ ਸੈਕਿੰਡ ਮੈਰਿਜ ਕੀਤੀ ਸੀ ਦਲਜੀਤ ਸਿੰਘ ਨਾਲ, ਮ੍ਰਿਤਕ ਜੋ ਗੋਲੀ ਮਾਰ ਕੇ ਮਰਿਆ। ਇਹ ਉਹਨਾਂ ਨੂੰ ਪ੍ਰਾਪਰਟੀ ਵਾਸਤੇ, ਪੈਸਿਆਂ ਵਾਸਤੇ ਤੰਗ ਪਰੇਸ਼ਾਨ ਕਰਦੇ ਸੀ। ਇਸੇ ਕਾਰਨ ਕਰਕੇ ਉਹਨੇ ਦੁਖੀ ਹੋ ਕੇ, ਇਹਨਾਂ ਤੋਂ ਦੁਖੀ ਹੋ ਕੇ ਚਾਰਾਂ ਤੋਂ ਇੱਕ ਪਰਮਜੀਤ ਸਿੰਘ ਦਾ ਲੜਕਾ ਸੀ ਜਗਸੀਰ ਸਿੰਘ, ਆਪਣੇ ਜਿਹੜੇ ਲਾਇਸੈਂਸੀ ਰਿਵਾਲਵਰ ਬੱਤੀ ਬੋਰ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ।
ਜੀ, ਤੇ ਸਰ, ਹਾਲੇ ਕੋਈ ਹੋਰ ਇਹਦੇ ਅਕਿਊਜ਼ਡ?
ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਮਿਤੀ ਤਿੰਨ ਅੱਠ, ਠੀਕ ਹੈ।
ਜੀ।
ਇੱਕ ਜਿਹੜਾ ਦੋਸ਼ੀ ਅਜੇ ਭਗੌੜਾ ਹੈ ਜਗਸੀਰ ਸਿੰਘ।
ਜੀ।
ਇਹਨਾਂ ਤਿੰਨਾਂ ਦੋਸ਼ੀਆਂ ਦਾ ਅਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਉਹ ਕੌਣ ਨੇ ਜਗਜੀ ਜਗਸੀਰ ਸਿੰਘ?
ਜਗਸੀਰ ਸਿੰਘ ਪਰਮਜੀਤ ਸਿੰਘ ਕੌਰ ਦਾ ਲੜਕਾ।
ਸਰ, ਕੀ ਮਾਮਲਾ ਇੱਕ ਵਿਅਕਤੀ ਦੇ ਗੋਲੀ ਲੱਗਣ ਦੇ ਨਾਲ ਉਹਦੀ ਜਿਹੜੀ ਮੌਤ ਹੋਈ?
ਇੱਕ ਸਾਡੇ ਪਾਸ ਮਦਈ ਦੀਪਿੰਦਰ ਸਿੰਘ ਨੇ ਬਿਆਨ ਲਿਖਾਇਆ ਕਿ ਮੇਰੇ ਪਿਤਾ ਨੇ ਪੀਜੀ ਵਿੱਚ ਗੋਲੀ ਮਾਰ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ, ਠੀਕ ਆ। ਉਹਦੇ ਸੰਬੰਧ 'ਚ ਅਸੀਂ ਜਾ ਕੇ ਮੌਕਾ 'ਤੇ ਸਰਚ ਕੀਤੀ ਕਮਰੇ ਦੀ, ਉਹਦੇ ਵਿੱਚ ਸੁਸਾਈਡ ਨੋਟ ਸੀ ਔਰ ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤਿੰਨ ਅੱਠ ਅਧੀਨ ਧਾਰਾ ਇੱਕ ਸੌ ਅੱਠ ਬੀ ਐਨ ਐਸ ਹੈ ਥਾਣਾ ਦੁੱਗਰੀ ਲੁਧਿਆਣਾ ਬਰਖਲਾਫ ਪਰਮਜੀਤ ਕੌਰ ਉਰਫ ਬੱਗੋ, ਪਤਨੀ ਲੇਟ ਮੇਜਰ ਸਿੰਘ, ਵਾਸੀ ਪਿੰਡ ਘਰਾਚੋਂ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ, ਜੋਤੀ ਪਤਨੀ ਲੇਟ ਚਮਕੌਰ ਸਿੰਘ ਉਸ ਦੀ ਬਹੂ ਤੇ ਉਸ ਦੀ ਦੋਹਤੀ ਨਵਜੋਤ ਕੌਰ ਤੇ ਦਰਜ ਕੀਤਾ।
ਸਰ, ਕੀ ਮਾਮਲਾ, ਰੀਜ਼ਨ ਪਤਾ ਲੱਗਿਆ ਕੀ ਸੀਗਾ?
ਇਹ ਪਰਮਜੀਤ ਕੌਰ ਸੀ, ਇਹਨੇ ਉਹਦੇ ਨਾਲ ਸੈਕਿੰਡ ਮੈਰਿਜ ਕੀਤੀ ਸੀ ਦਲਜੀਤ ਸਿੰਘ ਨਾਲ, ਮ੍ਰਿਤਕ ਜੋ ਗੋਲੀ ਮਾਰ ਕੇ ਮਰਿਆ। ਇਹ ਉਹਨਾਂ ਨੂੰ ਪ੍ਰਾਪਰਟੀ ਵਾਸਤੇ, ਪੈਸਿਆਂ ਵਾਸਤੇ ਤੰਗ ਪਰੇਸ਼ਾਨ ਕਰਦੇ ਸੀ। ਇਸੇ ਕਾਰਨ ਕਰਕੇ ਉਹਨੇ ਦੁਖੀ ਹੋ ਕੇ, ਇਹਨਾਂ ਤੋਂ ਦੁਖੀ ਹੋ ਕੇ ਚਾਰਾਂ ਤੋਂ ਇੱਕ ਪਰਮਜੀਤ ਸਿੰਘ ਦਾ ਲੜਕਾ ਸੀ ਜਗਸੀਰ ਸਿੰਘ, ਆਪਣੇ ਜਿਹੜੇ ਲਾਇਸੈਂਸੀ ਰਿਵਾਲਵਰ ਬੱਤੀ ਬੋਰ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ।
ਜੀ, ਤੇ ਸਰ, ਹਾਲੇ ਕੋਈ ਹੋਰ ਇਹਦੇ ਅਕਿਊਜ਼ਡ?
ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਮਿਤੀ ਤਿੰਨ ਅੱਠ, ਠੀਕ ਹੈ।
ਜੀ।
ਇੱਕ ਜਿਹੜਾ ਦੋਸ਼ੀ ਅਜੇ ਭਗੌੜਾ ਹੈ ਜਗਸੀਰ ਸਿੰਘ।
ਜੀ।
ਇਹਨਾਂ ਤਿੰਨਾਂ ਦੋਸ਼ੀਆਂ ਦਾ ਅਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਉਹ ਕੌਣ ਨੇ ਜਗਜੀ ਜਗਸੀਰ ਸਿੰਘ?
ਜਗਸੀਰ ਸਿੰਘ ਪਰਮਜੀਤ ਸਿੰਘ ਕੌਰ ਦਾ ਲੜਕਾ।